ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 23 ਦਸੰਬਰ ਪੰਜਾਬ ਦੇ ਮੌਸਮ ਦੀ ਕਿ ਅੱਜ 23 ਦਸੰਬਰ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਵੀਰੋ, ਕਦੋਂ ਤੱਕ ਬਰਸਾਤ ਦੇ ਆਸਾਰ ਰਹਿਣਗੇ, ਕਦੋਂ ਤੋਂ ਬਾਅਦ ਮੌਸਮ ਸਾਫ਼ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਸੋ ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਵੀਰੋ, ਜਿਵੇਂ ਕਿ ਤੁਹਾਨੂੰ ਕੱਲ੍ਹ ਦੀ ਜਾਣਕਾਰੀ ਦੇ ਵਿੱਚ ਦੱਸਿਆ ਗਿਆ ਸੀ ਕਿ ਤਕਰੀਬਨ ਰਾਤ ਤੋਂ ਪੰਜਾਬ ਦਾ ਮੌਸਮ ਖਰਾਬ ਹੋ ਗਿਆ 22 ਦੀ ਰਾਤ ਵੀਰੋ, ਉਸੇ ਤਰ੍ਹਾਂ ਹੀ ਰਾਤ ਦੇ ਸਮੇਂ ਤੋਂ ਹੀ ਆਪਾਂ ਨੂੰ ਪੰਜਾਬ ਦੇ ਜੋ ਦੱਖਣ ਤੇ ਪੱਛਮੀ ਭਾਗ ਨੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ ਨੇ। ਹਲਕੀ ਕਿਣਮਿਣ, ਲੰਬੇ ਸਮੇਂ ਲਈ ਵੀਰੋ ਕਿਣਮਿਣ ਤੇ ਕਿਤੇ ਥੋੜ੍ਹਾ ਮੋਟਾ ਤੇਜ਼ ਛਾਟੇਦਾਰ ਮੀਂਹ ਕੁਝ ਸਮੇਂ ਲਈ ਵੀਰੋ, ਇੱਦਾਂ ਦੇ ਛਾਟੇਦਾਰ ਮੀਂਹ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਸੋ ਵੀਰੋ, ਸਿਸਟਮ ਦਾ ਪ੍ਰਭਾਵ ਤਕਰੀਬਨ 1-2 ਵਜੇ ਤੱਕ ਵੀਰੋ, ਦਿਨ ਦੇ ਦੁਪਹਿਰ ਤੱਕ ਇਸੇ ਤਰ੍ਹਾਂ ਹੀ ਬਣਿਆ ਰਹੇਗਾ। ਉਸ ਤੋਂ ਬਾਅਦ ਵੀਰੋ, ਜੋ ਸਿਸਟਮ ਦਾ ਪ੍ਰਭਾਵ ਹੈ ਉਹ ਘਟਣਾ ਸ਼ੁਰੂ ਹੋ ਜਾਵੇਗਾ। ਕੁਛ ਕੁਛ ਖੇਤਰਾਂ ਦੇ ਵਿੱਚ ਆਪਾਂ ਨੂੰ ਧੁੱਪ ਵੀ ਦੇਖਣ ਨੂੰ ਮਿਲੇਗੀ ਦੁਪਹਿਰ ਤੋਂ ਬਾਅਦ ਦੇ ਸਮੇਂ ਦੇ ਵਿੱਚ। ਜੋ ਇਹਦੇ ਪ੍ਰਭਾਵ ਦੇ ਅੰਡਰ ਵੀਰੋ ਕਵਰ ਨੇ ਏਰੀਏ, ਉਹ ਤਕਰੀਬਨ ਦੱਖਣ ਪੱਛਮੀ ਖੇਤਰ ਨੇ, ਜਿਵੇਂ ਕਿ ਬਰਨਾਲਾ, ਮਾਨਸਾ, ਬਠਿੰਡਾ, ਮੁਕਤਸਰ ਸਾਹਿਬ, ਉਸ ਤੋਂ ਬਾਅਦ ਕੋਟਕਪੂਰਾ, ਫਰੀਦਕੋਟ, ਫਿਰੋਜ਼ਪੁਰ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਮੱਧ ਪੰਜਾਬ, ਮੋਗੇ ਤੱਕ ਦੇ ਭਾਗਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਬੱਦਲਵਾਈ ਵੀਰੋ ਪੰਜਾਬ ਦੇ ਸਾਰੇ ਹੀ ਖੇਤਰਾਂ ਵਿੱਚ ਦੇਖਣ ਨੂੰ ਮਿਲੇਗੀ, ਕਿਤੇ ਹਲਕੀ ਕਿਣਮਿਣ, ਕਿਤੇ ਚੰਗਾ ਥੋੜ੍ਹਾ ਮੋਟੇ ਸਮੇਂ ਲਈ ਵੀਰੋ ਛਰਾਟੇਦਾਰ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਹੋਰ ਵੀਰੋ, ਇਹ ਜੋ ਸਿਸਟਮ ਸੀ ਉਸ ਤੋਂ ਦੁਪਹਿਰ ਤੋਂ ਬਾਅਦ ਅੱਗੇ ਗੁਜ਼ਰ ਜਾਵੇਗਾ। ਸੋ ਵੀਰੋ, ਉਸ ਤੋਂ ਬਾਅਦ ਆਪਾਂ ਨੂੰ ਮੌਸਮ ਦੇ ਵਿੱਚ ਸੁਧਾਰ ਹੁੰਦਾ ਦੇਖਣ ਨੂੰ ਮਿਲੇਗਾ। ਸੋ ਇਹ ਸਰਦੀ ਰੁੱਤ ਦਾ ਵੀਰੋ ਪਹਿਲਾ ਮੀਂਹ ਸੀਗਾ। ਇਸ ਤੋਂ ਬਾਅਦ ਅੱਗੇ ਫਿਲਹਾਲ ਆਉਂਦੇ 2-4 ਦਿਨ ਫਿਰ ਪੰਜਾਬ ਦਾ ਮੌਸਮ ਸਾਫ਼ ਰਹੇਗਾ। ਟੈਂਪਰੇਚਰ ਵੀਰੋ ਫਿਲਹਾਲ ਕੋਈ ਜ਼ਿਆਦਾ ਨਹੀਂ ਘਟਣਗੇ, ਠੰਡ ਦਾ ਪ੍ਰਭਾਵ ਕੋਈ ਜ਼ਿਆਦਾ ਨਹੀਂ ਵਧੇਗਾ। ਇਹ ਬਰਸਾਤ ਦੇ ਕਾਰਨ ਥੋੜ੍ਹੀ ਬਹੁਤਾ ਧੁੰਦ ਦਾ ਮਾਹੌਲ ਬਣੇਗਾ, ਪਰ ਜੋ ਟੈਂਪਰੇਚਰ ਨੇ ਵੀਰੋ 18, 19, 20 ਡਿਗਰੀ ਦੇ ਆਸ-ਪਾਸ ਆਉਂਦੇ ਦਿਨਾਂ ਦੇ ਵਿੱਚ ਵੀ ਬਰਕਰਾਰ ਰਹਿਣਗੇ। ਜ਼ਿਆਦਾ ਕੋਈ ਸ਼ੀਤ ਲਹਿਰ, ਠੰਡ ਇੱਦਾਂ ਦਾ ਮਾਹੌਲ ਫਿਲਹਾਲ ਵੀਰੋ ਨਹੀਂ ਬਣੇਗਾ। ਇਹ ਬੱਦਲਵਾਈ ਦੇ ਅੰਡਰ ਵੀਰੋ ਤਕਰੀਬਨ ਪੰਜਾਬ ਦੇ 80% ਖੇਤਰ, 90% ਕੀ ਵੀਰੋ, ਪੂਰਾ 100% ਹੀ ਬੱਦਲਵਾਈ ਦੇ ਅੰਡਰ ਦਾ ਕਵਰ ਹੋਣਗੇ, ਪਰ ਬਰਸਾਤ ਹੈ ਜੋ ਤਕਰੀਬਨ 60-70% ਖੇਤਰਾਂ ਦੇ ਵਿੱਚ ਹੋਵੇਗੀ। ਬਾਕੀ ਵੀਰੋ ਪੰਜਾਬ ਦੇ ਜੋ ਉੱਤਰ ਤੇ ਪੂਰਬੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਵੀਰੋ ਬਰਸਾਤੀ ਗਤੀਵਿਧੀਆਂ ਘੱਟ ਦੇਖਣ ਨੂੰ ਮਿਲਣਗੀਆਂ। ਦੱਖਣ ਤੇ ਪੱਛਮੀ ਭਾਗਾਂ ਦੇ ਵਿੱਚ ਬਰਸਾਤ ਦਾ ਪ੍ਰਭਾਵ ਹੈ ਜੋ ਥੋੜ੍ਹਾ ਜਿਹਾ ਜ਼ਿਆਦਾ ਦੇਖਣ ਨੂੰ ਮਿਲੇਗਾ। ਬਾਕੀ ਵੀਰੋ, ਆਪਾਂ ਜਾਣਕਾਰੀ ਲੈ ਕੇ ਫਿਰ ਸਮੇਂ-ਸਮੇਂ ਤੇ ਹਾਜ਼ਰ ਹੁੰਦੇ ਰਹਾਂਗੇ। ਹਰ ਪ੍ਰਕਾਰ ਦੀ ਸਹੀ ਤੋਂ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।